ਇਹ ਅੱਖਰ ਖਿਰ ਜਾਹੇਂਗੇ।
ਇਹ ਅੱਖਰ ਖਿਰ ਜਾਹੇਂਗੇ। ਇਹ ਜਿਹੜੇ ਅੱਖਰ ਲਿਖੇ ਨੇ ਮੈਂ, ਇਹ ਕਾਗਜ਼ ਪੁਰਾਣਾ ਹੋ ਜਾਊਗਾ, ਕਾਗਜ਼ ਭੁਰ ਜਾਊਗਾ, ਅੱਖਰ ਖਿਰ ਵੀ ਸਕਦੇ ਨੇ, ਪਰ ਜਿਹੜਾ ਅੱਖਰ ਹੈ ਨਾ ਜਿਹਦੀ ਮੈਂ ਗੱਲ ਕਰਦਾ ਉਹ ਨਹੀਂ ਹੈਗਾ ਇਹਦੇ ਵਿੱਚ। ਇਹ ਉਹਦੀ ਗੱਲ ਹੈ, ਉਹਦੀ ਸਿਰਫ ਕਹਾਣੀ ਸੁਣਾਈ ਹੈ ਮੈਂ, ਕਹਾਣੀ ਲਿਖੀ ਹੈ ਅੱਖਰਾਂ 'ਚ। ਤਿੰਨ ਰੂਪ ਨੇ ਹੁਣ ਸਾਡੇ ਕੋਲ ਬਾਣੀ ਦੇ। ਇੱਕ ਤਾਂ ਬਾਣੀ ਹੈ, ਉਹ ਤਾਂ ਹੈ ਅੰਤਰਾਤਮਾ ਦੀ ਆਵਾਜ਼ ਕਹਿ ਲਓ, ਉਹ ਤਾਂ ਬਿਨਾਂ ਕੰਨਾਂ ਤੇ ਸੁਣਨ ਵਾਲੀ ਹੈ। ਹੁਣ ਗੁਰਬਾਣੀ ਆ ਗਈ, ਗੁਰਬਾਣੀ ਬਾਕੀ ਗੁਰਬਾਣੀ ਕਹਿੰਦੇ ਨੇ ਉਸ ਬਾਣੀ ਦਾ ਗਿਆਨ। ਗੁਰ ਬਾਣੀ, ਬਾਣੀ ਦਾ ਗਿਆਨ ਜਿਹੜਾ ਹੈ ਉਹਨੂੰ ਗੁਰਬਾਣੀ ਕਹਿੰਦੇ ਨੇ। ਬਾਣੀ ਨਹੀਂ ਹੈ ਉਹ, ਗੁਰਬਾਣੀ ਹੈ। ਬਾਣੀ ਬਾਰੇ ਗਿਆਨ ਹੈ। ਬਾਣੀ ਨੇ ਜੋ ਕੁਛ ਕਿਹਾ ਉਹ ਦੱਸਿਆ। ਬਾਣੀ ਦਾ ਨਿਰਾ ਮੱਖਣ ਹੁੰਦੀ ਹੈ, ਉਹ ਮੱਖਣੇ 'ਚ ਪਾਇਆ ਹੈ, ਮੱਖਣ ਦੀ ਸੋਝੀ ਪਾਈ ਹੈ। ਇਹ ਸਮਝਣ ਦਾ ਵਿਸ਼ਾ ਹੈ, ਉਹ ਸਮਝਣ ਦਾ ਵਿਸ਼ਾ ਨਹੀਂ ਹੁੰਦੀ, ਉਹ ਮਨ ਬੁੱਧੀ ਤੋਂ ਪਰੇ ਹੁੰਦੀ ਹੈ, ਉਹਨੂੰ ਸਮਝਣ ਦੀ ਲੋੜ ਨਹੀਂ, ਇਹਨੂੰ ਸਮਝਣ ਦੀ ਲੋੜ ਹੈ। ਹੁਣ ਜਿਹੜੀ ਸਮਝਣ ਦੀ ਲੋੜ ਹੈ, ਇੱਕ ਸਮਝਾਉਣ ਵਾਲੀ ਹੈ, ਉਹ ਸਮਝਾਉਣ ਵਾਲੀ ਹੈ, ਇਹ ਸਮਝਣ ਵਾਲੀ ਹੈ। ਬਾਣੀ ਸਮਝਾਉਣ ਵਾਲੀ ਹੈ, ਗੁਰਬਾਣੀ ਸਮਝ ਸਮਝਣ ਵਾਲੀ ਹੈ। ਸਮਝਾਂਗੇ ਅਸੀਂ ਆਪਣੀ ਬੁੱਧੀ ਦੇ ਲੈਵਲ ਤੇ, ਆਪਣੇ ਜ਼ੋਰ ਨਾਲ, ਇਹੀ ਹੈ ਨਾ। ਜਾਂ ਕੋਈ ਸਾਨੂੰ ਸੰਗਤ ਵਿੱਚ ਬੈਠ ਕੇ ਸਮਝਾਂਗੇ, ਜਾਂ ਫਿਰ ਪਰਮੇਸ਼ਰ ਨੂੰ ਤਾਂ ਅਸੀਂ ਅਰਦਾਸ ਕਰਾਂਗੇ ਸਾਨੂੰ ਬੁੱਧ ਦੇ ਹੋਰ ਐਕਸਟਰਾ, ਉਹਦੀ ਮਿਹਰ ਹੋਵੇ ਨਾਲ ਐਕਸਟਰਾ ਇਹ ਹੋ, ਪਰ ਸਮਝਣੀ ਤਾਂ ਫਿਰ ਵੀ ਅਸੀਂ ਹੋਈ ਨਾ। ਉਹ ਬਾਣੀ ਸਮਝਾਉਣ ਵਾਲੀ ਹੈ, ਇਹ ਸਮਝਣ ਵਾਲੀ ਚੀਜ਼ ਹੈ। ਸਮਝਾਉਣ ਵਾਲੀ ਔਰ ਸਮਝਣ ਵਾਲੀ 'ਚ ਫਰਕ ਨਹੀਂ। ਇੱਕ ਤਾਂ ਗੁਰੂ ਹੈ, ਉਹ ਟੈਲੀਫੋਨ ਤੇ ਤੁਹਾਨੂੰ ਗੱਲ ਦੱਸ ਰਿਹਾ ਕੋਈ, ਉੱਥੇ ਤੁਸੀਂ ਕੀ ਸਮਝਣਾ ਤਾਂ ਸਮਝਾ ਰਿਹਾ ਤੁਹਾਨੂੰ, ਉਹ ਤਾਂ ਸਮਝਾ ਰਿਹਾ ਸਿੱਧਾ, ਅਸੀਂ ਤਾਂ ਕੋਈ ਨਹੀਂ ਸਮਝਣਾ।
ਇੱਕ ਉਹਨੇ ਕੋਈ ਲਿਖਤ ਲਿਖ ਦਿੱਤੀ, ਸਾਨੂੰ ਦੇ ਦਿੱਤੀ, ਆਪ ਉਹ ਹੈ ਨਹੀਂ, ਉਹਦੇ ਨਾਲ ਸਾਡਾ ਸੰਪਰਕ ਹੈ ਨਹੀਂ, ਬਣ ਨਹੀਂ ਰਿਹਾ ਸੰਪਰਕ। ਚਲੋ ਸਾਡੇ ਕੋਲ ਕੋਈ ਸਾਧਨ ਨਹੀਂ ਸੰਪਰਕ ਬਣਾਉਣ ਦਾ। ਹੁਣ ਉਹ ਲਿਖਤ ਨੂੰ ਸਮਝਣਾ ਹੋਰ ਗੱਲ ਹੈ, ਸਿੱਧਾ ਡਾਇਰੈਕਟ ਜਾਂ ਉਹ ਸਮਝਾਉਣਾ ਹੋਰ ਗੱਲ ਹੈ। ਇੱਕ ਬੱਚੇ ਨੇ ਕਿਤਾਬਾਂ ਆਪ ਪੜ੍ਹਨੀਆਂ ਨੇ, ਇੱਕ ਕਿਸੇ ਟੀਚਰ ਨੇ ਪੜ੍ਹਾਉਣੀਆਂ ਨੇ, ਦੋਵਾਂ 'ਚ ਫਰਕ ਹੈ ਨਾ। ਜਿਹੜੇ ਬੰਦੇ ਨੇ ਕਿਤਾਬ ਲਿਖੀ ਹੈ ਉਹੀ ਪੜ੍ਹਾ ਰਿਹਾ, ਫਰਜ਼ ਕੀਤਾ, ਉਹ ਗੱਲ ਹੋਰ ਹੈ, ਅਸੀਂ ਪੜ੍ਹਨੀ ਗੱਲ ਹੋਰ ਹੈ। ਹੁਣ ਗੁਰਬਾਣੀ ਔਰ ਬਾਣੀ ਵਿੱਚ ਫਰਕ ਸਮਝਣਾ ਬਹੁਤ ਜ਼ਰੂਰੀ ਹੈ। ਸ਼ਬਦ ਗੁਰੂ ਦਾ ਮਤਲਬ ਹੈ ਗੁਰੂ ਦੇ ਤੋਂ ਡਾਇਰੈਕਟ ਆਇਆ ਹੋਇਆ ਸ਼ਬਦ, ਗੁਰੂ ਦਾ ਹੀ ਸ਼ਬਦ। ਉਹ ਤਾਂ ਹੋਰ ਗੱਲ ਹੈ, ਉਹ ਤਾਂ ਉਹ ਹੈ ਜਿਹੜਾ ਮੋਬਾਈਲ ਤੇ ਹੀ ਆਇਆ ਤੁਹਾਡੇ ਕੋਲ, ਇਹ ਉਹਨੇ ਲਿਖ ਕੇ ਭੇਜਿਆ ਕਿਤੋਂ, ਲਿਖਾਇਆ ਕਿਸੇ ਤੋਂ ਹੋਰ ਤੋਂ, ਕਿਸੇ ਨੂੰ ਆਇਆ ਸੀ ਉਹਨੇ ਕਹਾਂ ਲਿਖ ਦਿੱਤਾ, ਕਿਸੇ ਨੂੰ ਆਇਆ ਸੀ ਮੈਸੇਜ ਉਹਨੇ ਲਿਖ ਦਿੱਤਾ। ਭਾਸ਼ਾ ਵੀ ਸਾਡੇ ਵਾਲੀ ਹੈ ਨਹੀਂ, ਬੋਲੀ ਵੀ ਸਾਡੇ ਵਾਲੀ ਹੈ ਨਹੀਂ। ਕਿਉਂ ਨਹੀਂ ਸਾਡੇ ਵਾਲੀ ਬੋਲੀ? ਸਾਡੇ ਵਾਲੀ ਬੋਲੀ ਸਾਡੇ ਗਿਆਨ ਇੰਦਰਿਆਂ ਦੇ ਵਿੱਚ ਜੋ ਪਕੜ ਚਾਹੁੰਦਾ ਉਹਦੇ ਤੇ ਬਸ ਉਹਦੇ ਵਾਸਤੇ ਹੀ ਹੈ ਬੋਲੀ ਸਾਡੇ ਵਾਲੀ। ਅਸੀਂ ਆਦਮੀ ਸਰੀਰ ਨੂੰ ਕਹਿੰਦੇ ਹਾਂ, ਪਰ ਇਹਦੇ ਦੋ ਹਿੱਸੇ ਕਰਤੇ ਗੁਰਬਾਣੀ ਨੇ। ਇਹਦੇ 'ਚ ਅੱਧਾ ਜੜ ਅੱਧਾ ਚੇਤਨ। ਸਰੀਰ ਵੀ ਜਿਹੜਾ ਚੇਤਨ ਹੋਰ ਚੀਜ਼ ਹੈ, ਜਿਹੜਾ ਜੜ ਹੈ ਹੋਰ ਚੀਜ਼ ਹੈ। ਜੇ ਚੇਤਨ ਨੂੰ ਅਸੀਂ ਸਮਝਣਾ, ਚੇਤਨ ਨੂੰ ਸਮਝਣਾ ਜਿਹੜਾ, ਉਹ ਗਿਆਨ ਹੋਰ ਹੋਊਗਾ, ਜਿਹੜਾ ਜੜ ਨੂੰ ਸਮਝਣਾ ਗਿਆਨ ਹੋਰ ਹੋਊਗਾ। ਆ ਅੱਖ ਹੈ, ਆਪਾਂ ਕਹਿੰਦੇ ਹਾਂ ਅੱਖ, ਅੱਖਾਂ ਨਾਲ ਦੇਖ ਕੇ ਚੱਲ, ਅੱਖਾਂ ਨਾਲ। ਕਿਹਨੂੰ ਕਹਿੰਦੇ ਅੱਖਾਂ ਨਾਲ ਦੇਖ ਕੇ ਚੱਲ? ਉਹ ਕੌਣ ਹੈ ਚੱਲਣ ਵਾਲਾ? ਫਿਰ ਕੌਣ ਹੋਇਆ? ਅੱਖ ਨੂੰ ਸੰਬੋਧਨ ਨਹੀਂ ਕਰਦੇ, ਅੱਖਾਂ ਨਾਲ ਦੇਖਣ ਵਾਲੇ ਨੂੰ ਸੰਬੋਧਨ ਕਰਦੇ। ਫਿਰ ਉਹ ਕੌਣ ਹੈ? ਅੱਖ ਨਹੀਂ ਦੇਖਦੀ, ਕੋਈ ਦੇਖਦਾ ਅੱਖ ਦੇ ਥਰੂ। ਜਦੋਂ ਕੋਈ ਅੱਖ ਨਾ ਹੋਵੇ ਉਹ ਦੇਖ ਨਹੀਂ ਸਕਦਾ, ਜੇ ਉਹਦੇ ਕੋਲ ਕੰਨ ਨਾ ਹੋਣ ਸੁਣ ਨਹੀਂ ਸਕਦਾ, ਜੇ ਉਹਦੇ ਕੋਲ ਪੈਰ ਨਾ ਹੋਣ ਤਾਂ ਚੱਲ ਨਹੀਂ ਸਕਦਾ। ਤੇ ਫਿਰ ਉਹ ਕੌਣ ਹੈ? ਇਹ ਸਵਾਲ ਦਾ ਜਵਾਬ ਗੁਰਬਾਣੀ ਦੇ ਰਹੀ ਹੈ, ਕੌਣ ਹੈ ਇਸ ਮੰਦਰ ਮੇ ਕੌਣ ਵਸਾਈ?
ਉਹ ਜਿਹੜਾ ਗੁਪਤ ਹੈ ਜਿਹਦਾ ਗੱਲ ਅਸੀਂ ਕਰਦੇ ਹਾਂ, ਪਰ ਫਿਰ ਵੀ ਸਾਡੀ ਅਕਲ ਤੋਂ ਪਰੇ ਹੈ। ਆਦਮੀ ਮਰ ਜਾਂਦਾ, ਸਰੀਰ ਛੱਡ ਜਾਂਦਾ, ਫਿਰ ਅਸੀਂ ਸਮਝਦੇ ਹਾਂ ਮਿੱਟੀ ਹੈ, ਹੁਣ ਇਹਤੇ ਕੀ ਕਰਨਾ, ਚਲੋ ਬਈ ਚੱਕੋ ਇਹਨੂੰ ਚੱਲੀਏ। ਫੋਟੋ ਉਸੇ ਦੀ ਖਿੱਚ ਕੇ ਰੱਖਦੇ ਹਾਂ ਮਿੱਟੀ ਦੀ। ਪਹਿਲਾਂ ਕਹਿੰਦੇ ਇਹਨੇ ਕਿਹੜਾ ਹੁਣ ਇਹਦੇ ਨਾਲ ਗੱਲਾਂ ਕਰਨੀਆਂ ਨੇ, ਬੋਲਣਾ। ਗੱਲਾਂ ਕਰਨ ਵਾਲਾ ਕੌਣ ਸੀ ਜਿਹਦੇ ਨਾਲ ਗੱਲਾਂ ਕਰਦੇ ਸੀ? ਉਹਦੀ ਫੋਟੋ ਖਿੱਚੋ। ਉਹਦੀ ਫੋਟੋ ਸਾਡੇ ਵੱਸ ਦੀ ਗੱਲ ਨਹੀਂ।
ਬਾਬਾ ਬੋਲਤੇ ਤੇ ਕਹਾਂ ਗਏ।
ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਕਥਾ ਵਾਰਤਾ ਕਰਤੇ। ਇੱਥੇ ਇਹ ਕਲੀਅਰ ਕੀਤਾ ਜਿਹੜਾ ਬੋਲਤਾ ਸੀ ਉਹ ਕੌਣ ਹੈ, ਉਹ ਕਿੱਥੋਂ ਆਇਆ ਸੀ, ਕਿੱਥੇ ਨੂੰ ਗਿਆ, ਕਿਵੇਂ ਵਿਛੜਿਆ ਸੀ, ਕਿਵੇਂ ਮਿਲੂਗਾ। ਇਹ ਉਹਦੀ ਕਹਾਣੀ ਹੈ, ਰਾਜਾ ਰਾਮ ਕੀ ਕਹਾਣੀ। ਇਹ ਸਰੀਰ ਦੀ ਕਹਾਣੀ ਨਹੀਂ, ਇੱਕ ਜਨਮ ਦੀ ਕਹਾਣੀ ਨਹੀਂ। ਉਹਨਾਂ ਨੇ ਰਾਜਾ ਰਾਮ ਕੀ ਕਹਾਣੀ ਇੱਕ ਜਨਮ ਦੀ ਕਹਾਣੀ ਬਣਾ ਲਈ। ਉਹ ਤਾਂ ਇੱਕ ਜਨਮ ਦੀ ਕਹਾਣੀ ਹੈ ਉਹਦੇ ਦੀ, ਪਿਛਲੇ ਜਨਮ ਉਹਦੇ ਕਿੱਥੇ ਗਏ। ਇਹ ਕਹਾਣੀ ਕਿਹਦੀ ਹੈ? ਇਹ ਕਹਾਣੀ ਹੈਗੀ ਐਸੇ ਗ੍ਰਹਿ ਹਮ ਬਹੁਤ ਬਸਾਏ ਜਬ ਹਮ ਰਾਮ ਗਰਭ ਹੋਇਆ ਹੈ। ਇਹ ਜਿਹੇ ਸਰੀਰ ਤਾਂ ਬਹੁਤ ਧਾਰਨ ਕੀਤੇ ਨੇ, ਕਿਵੇਂ ਕਿਵੇਂ ਧਾਰਨ ਕੀਤੇ ਨੇ। ਪਸ਼ੂ ਪੰਛੀ ਬਿਰਖ ਅਸਥਾਵਰ ਬਹੁ ਵਿਧੀ ਜੋਨ ਪ੍ਰਵਿਵਤ ਭਾਰੀ। ਇਹ ਕਹਾਣੀ ਪਸ਼ੂ ਵੀ ਬਣਦਾ ਆਇਆ, ਪੰਛੀ ਵੀ ਬਣਦਾ ਆਇਆ। ਆ ਜਿਹੜੀ ਬਨਸਪਤੀ ਹੈ ਇੱਕੋ ਜਗ੍ਹਾ ਖੜੀ ਰਹਿੰਦੀ ਹੈ ਗੱਡੀ, ਇਹ ਵੀ ਬਣਦਾ ਆਇਆ। ਅਸਥਾਵਰ ਬਨਸਪਤੀ ਨਾਲ ਲੱਗਿਆ ਹੈ ਕਿਉਂਕਿ ਇੱਕ ਜਗ੍ਹਾ ਟਿਕੇ ਰਹਿੰਦੇ ਨੇ, ਗੱਡੇ ਰਹਿੰਦੇ ਨੇ। ਅਸਥਾਵਰ ਦਾ ਅਰਥ ਪਹਾੜ ਨਹੀਂ ਹੁੰਦੇ, ਸਾਫ ਸੁਥਰੇ ਅਸਥਾਵਰ ਦਾ ਅਰਥ ਪਹਾੜ ਕਰਦੇ। ਚਾਰ ਬਣਾਤੇ, ਸ਼੍ਰੇਣੀਆਂ ਤਿੰਨ ਨੇ, ਖਾਣੀਆਂ ਚਾਰ ਨੇ। ਗੱਲ ਸ਼੍ਰੇਣੀਆਂ ਦੀ ਹੈ ਤੇ ਖਾਣੀਆਂ ਦੀ ਗੱਲ ਨਹੀਂ ਹੈ। ਪਸ਼ੂ 'ਚ ਕਈ ਸ਼੍ਰੇਣੀਆਂ ਨੇ, ਪਸ਼ੂ ਦੋ ਖਾਣੀਆਂ ਦੇ ਨੇ। ਪਸ਼ੂ ਆਂਡਿਆਂ 'ਚੋਂ ਵੀ ਪੈਦਾ ਹੁੰਦੇ ਨੇ, ਪਸ਼ੂ ਜੇਰ 'ਚੋਂ ਵੀ ਪੈਦਾ ਹੁੰਦੇ ਨੇ। ਜਿਹੜੇ ਜ਼ਮੀਨ ਤੇ ਚੱਲਣ ਵਾਲੇ ਆਦਮੀ ਨੇ, ਜਾਨਵਰ ਨੇ, ਸਭ ਪਸ਼ੂ ਪਸ਼ੂਆਂ 'ਚ ਆਉਂਦਾ, ਆਂਡਿਆਂ 'ਚੋਂ ਪੈਦਾ ਹੁੰਦਾ।
ਮਗਰਮੱਛ।
ਕਟਰੂ ਬਛਰੂ ਜੇਰ 'ਚੋਂ ਪੈਦਾ ਹੁੰਦਾ।
ਮੁਰਗਾ ਵੀ ਅੰਡੇ 'ਚੋਂ ਹੁੰਦਾ।
ਹਾਂ, ਮੁਰਗਾ ਵੀ ਆਂਡੇ 'ਚੋਂ ਹੁੰਦਾ, ਪੈਰ ਨੇ। ਖੈਰ ਮੁਰਗਾ ਪਸ਼ੂ ਪੰਛੀ ਦੋਹਾਂ 'ਚ ਆ ਜਾਂਦਾ, ਖੰਭ ਵੀ ਨੇ ਉਹਦੇ,
ਸ਼੍ਰੇਣੀ ਆ ਗਿਆ।
ਸ਼੍ਰੇਣੀ ਹੈ। ਪਰ ਮੱਛੀ ਹੈ, ਪਸ਼ੂਆਂ 'ਚ ਆਊਗੀ, ਪੰਛੀਆਂ 'ਚ ਨਹੀਂ ਆਉਂਦੀ,
ਆਂਡੇ ਤੇ ਪੈਦਾ ਹੁੰਦੀ।
ਆਂਡੇ 'ਚ ਪੈਦਾ ਹੁੰਦੀ।
ਮਗਰਮੱਛ।
ਬਹੁਤ ਸ਼੍ਰੇਣੀ, ਇਹ ਖਾਣੀਆਂ ਦੋ ਨੇ, ਸ਼੍ਰੇਣੀ ਇੱਕ ਹੈ।
ਸਾਡੇ ਵਿਦਵਾਨਾਂ ਦਾ ਇੰਨਾ ਵੀ ਨਹੀਂ ਪਤਾ, ਵਿਦਵਾਨਾਂ ਕੋਲ ਬੁੱਧੀ ਕਿੰਨੀ ਹੁੰਦੀ ਹੈ ਵਿਚਾਰਿਆਂ ਕੋਲ। ਸਾਬਤ ਹੋ ਜਾਊਗਾ ਵੀ ਵਿਦਵਾਨ ਮੂਰਖ ਨੇ, ਹਮੇਸ਼ਾ ਹੀ ਮੂਰਖ ਰਹਿਣਗੇ ਵੀ। ਜਦੋਂ ਵਿਦਵਾਨ ਗਾਹਾਂ ਟੱਪਦਾ ਨਾ ਖਾਲ, ਜਦੋਂ ਆਹ ਸਰੀਰ ਤੋਂ ਅੱਗੇ ਪੈਰ ਧਰਦਾ ਹੈ, ਮਾਇਆ ਤੋਂ ਅੱਗੇ ਝਾਕਦਾ ਹੈ, ਨਿਰਾਕਾਰ ਤੇ ਜਦੋਂ ਇਹ ਦ੍ਰਿਸ਼ਟੀ ਲੈ ਕੇ ਜਾਂਦਾ, ਉਦੋਂ ਖਾਲ ਟੱਪਦਾ, ਉਦੋਂ ਗੁਰਮੁਖ ਬਣਦਾ। ਨਿਰਾਕਾਰ ਤੋਂ ਹੀ ਸਭ ਮੂਰਖ ਨੇ। ਜੇ ਜੇ ਡਾਲੀ ਭਗਤ ਰੂ ਤੇ ਹੀ ਮੁੜ ਮੁੜ ਜਾਏ। ਜਿੰਨੀਆਂ ਮੱਤਾਂ ਨੇ ਕੁਝ ਉੱਚਾ ਲੈ ਕੇ ਜਾਂਦੀਆਂ ਨੇ, ਫੇਰ ਮੋੜ ਕੇ ਜ਼ਮੀਨ ਨਾਲੇ ਲਾ ਦਿੰਦੀਆਂ ਨੇ। ਟਾਹਣੀ ਪਹਿਲਾਂ ਉੱਤੇ ਜਾ ਕੇ ਫੁੱਟਦੀ ਹੈ, ਥੱਲੇ ਨੂੰ ਝੁਕ ਜਾਂਦੀ ਹੈ, ਥੱਲੇ ਆ ਕੇ ਮਾਇਆ ਨਾਲੇ ਜੋੜ ਦਿੰਦੇ ਨੇ। ਜਿੰਨੀਆਂ ਮੱਤਾਂ ਨੇ ਸਭ ਮਾਇਆ ਨਾਲ ਜੋੜਦੀਆਂ ਨੇ, ਸਭ ਬੰਦੇ ਨਾਲ ਜੋੜਦੀਆਂ ਨੇ ਆ ਕੇ। ਜਦੋਂ ਨਿਰਾਕਾਰ ਦੀ ਸਮਝ ਨਹੀਂ ਆਉਂਦੀ, ਨਿਰਾਕਾਰ ਦੀ ਗੱਲ ਨਹੀਂ ਕਰਦੀਆਂ, ਆ ਕੇ ਬੰਦੇ ਨਾਲ ਜੋੜ ਦਿੰਦੀਆਂ ਨੇ, ਮਾਇਆ ਨਾਲੇ ਜੋੜ ਦਿੰਦੀਆਂ ਨੇ। ਇਹੀ ਕੋਸ਼ਿਸ਼ ਕਬੀਰ ਸਾਹਿਬ ਨੂੰ ਕੀਤੀ ਗਈ ਸੀ ਮਾਲਾ ਵਾਲਿਆਂ ਨੇ। ਫੇਰ ਜੋੜ ਰਹੇ ਤੇ ਰਿੱਧੀਆਂ ਸਿੱਧੀਆਂ ਨਾਲ, ਫੇਰ ਸਰੀਰ ਦੀ ਭੁੱਖ ਨਾਲੇ ਜੋੜ ਰਹੇ ਤੇ ਮਾਇਆ ਦੀ ਭੁੱਖ ਨਾਲੇ। ਉਹ ਕਹਿੰਦਾ ਨਾਮ ਦੀ ਭੁੱਖ ਹੈ ਮੈਨੂੰ, ਮਾਇਆ ਦੀ ਹੈ ਹੀ ਨਹੀਂ। ਮੇਰੀ ਭੁੱਖ ਬਦਲ ਦਿੱਤੀ, ਪਹਿਲਾਂ ਤਾਂ ਤੁਸੀਂ ਭੁੱਖ ਬਦਲਤੀ ਮੇਰੀ, ਹੁਣ ਉਹੀ ਭੁੱਖ ਫੇਰ ਜਗਾ ਰਹੇ ਹੋ। ਉਹ ਤਾਂ ਮਰ ਚੁੱਕੀ ਭੁੱਖ ਮੇਰੀ। ਹੁਣ ਕਬੀਰ ਦੀ ਮਾਇਆ ਦੀ ਭੁੱਖ ਮਰ ਚੁੱਕੀ ਸੀ, ਉਹ ਜਗਾ ਰਹੇ ਨੇ ਮਾਇਆ ਦੀ ਭੁੱਖ। ਉਹ ਕਹਿੰਦਾ ਇਹਦਾ ਮਤਲਬ ਤੁਹਾਡੇ 'ਚ ਭੁੱਖ ਹੈ, ਤੁਹਾਡੀ ਨਹੀਂ ਮਰੀ। ਮੈਨੂੰ ਨਹੀਂ ਪਤਾ ਵੀ ਤੁਹਾਡੇ ਅੰਦਰ ਭੁੱਖ ਹੈ, ਤੁਸੀਂ ਲੁਕੋਈ ਬੈਠੇ ਹੋ। ਮੈਂ ਤਾਂ ਸਮਝਦਾ ਤੁਹਾਡੇ ਅੰਦਰ ਮਾਇਆ ਦੀ ਭੁੱਖ ਹੈ ਨਹੀਂ। ਮੈਨੂੰ ਹੁਣ ਪਤਾ ਲੱਗਿਆ ਵੀ ਤੁਸੀਂ ਅਸਲ 'ਚ ਮਾਇਆ ਦੀ ਭੁੱਖ ਤਿਆਗੀ ਹੋਈ ਨਹੀਂ, ਮਾਇਆ ਦੀ ਭੁੱਖ ਜਿਉਂਦੀ ਤੇ ਉਹ ਹੈ, ਲੁਕੋਈ ਹੋਈ ਹੈ ਤੁਹਾਡੀ। ਇਹ ਸਾਰੇ ਸੰਤ ਜਿੰਨੇ ਨੇ, ਜਿੰਨੇ ਡੇਰੇਦਾਰ ਨੇ, ਇਹਨਾਂ ਦੀ ਮਾਇਆ ਦੀ ਭੁੱਖ ਲੁਕੋਈ ਹੋਈ ਹੈ, ਪਰ ਮੂਰਖ ਅੰਧ ਘੋਰਾਂ ਵਾਸਤੇ ਲੁਕੋਈ ਹੋਈ ਹੈ। ਗੁਰਮੁਖਾਂ ਨੇ ਬੁੱਝ ਲਈ। ਗੁਰਮੁਖਾਂ ਨੂੰ ਖੋਟੇ ਖਰੇ ਦੀ ਪਛਾਣ ਹੁੰਦੀ ਹੈ। ਜਿਹੜੇ ਮੂਰਖ ਅੰਧ ਘੋਰ ਨੇ ਅਸੰਖ, ਉਹਨਾਂ ਵਾਸਤੇ ਤਾਂ ਮਹਾਂਪੁਰਸ਼ ਹੈਗੇ, ਗੁਰਮੁਖ ਵਾਸਤੇ ਬਨਾਰਸ ਕੇ ਠੱਗ ਨੇ ਉਹ। ਇਹ ਖੋਟੇ ਖਰੇ ਦੀ ਪਛਾਣ ਉਹਨਾਂ ਨੂੰ ਹੈ ਨਾ। ਜਿਹੜੇ ਚੋਰ ਹਰਾਮ ਖੋਰ ਨੇ, ਦੋਏ ਕੈਟਾਗਰੀਆਂ ਨੇ ਸਿਰਫ ਗੁਰੂ ਨਾਨਕ ਨੇ ਦਸੀਆਂ। ਸਾਰੇ ਘੁੰਮ ਗਏ ਹਿੰਦੁਸਤਾਨ 'ਚ, ਬਰਮਾ ਤੱਕ ਜਿੱਥੇ ਜਿੱਥੇ ਵੀ ਉਹ ਗਏ ਨੇ, ਲੰਕਾ ਵਗੈਰਾ, ਮੱਕੇ ਤੇ, ਕਿ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ।
ਜਿਹੜੇ ਧਾਰਮਿਕ ਆਗੂ ਨੇ ਚੋਰ ਹਰਾਮਖੋਰ ਨੇ, ਜਿਹੜੇ ਉਹਨਾਂ ਦੇ ਮਗਰ ਲੱਗੇ ਫਿਰਦੇ ਨੇ ਵਿਚਾਰੇ ਮੂਰਖ ਅੰਧਘੋਰ ਨੇ। ਜਿੰਨਾ ਚਿਰ ਮੂਰਖ ਅੰਧਘੋਰ ਨੇ ਉਹ ਚੋਰ ਹਰਾਮਖੋਰਾਂ ਨੂੰ ਕੋਈ ਘਾਟਾ ਨਹੀਂ,
ਮਾਇਆ ਦਾ।
ਉਹਨਾਂ ਦੀ ਦਾਲ ਰੋਟੀ 'ਚ ਕੋਈ ਘਾਟਾ ਨਹੀਂ। ਉਹਨਾਂ ਦੀਆਂ ਕਾਰਾਂ ਦਾ ਪੈਟਰੋਲ ਆ, ਨਵੀਂ ਤੋਂ ਨਵੀਂ ਗੱਡੀ ਉਹਨਾਂ ਨੂੰ ਮਿਲਦੀ ਰਹੂਗੀ, ਤੁਸੀਂ ਜ਼ੋਰ ਲਾ ਲਓ ਚਾਹੇ ਕੋਈ ਲਾ ਲਓ, ਮੂਰਖ ਅੰਧਘੋਰ ਨੇ। ਤੀਜੀ ਕੋਈ ਕੈਟਾਗਰੀ ਨਹੀਂ। ਤੀਜੀ ਕੈਟਾਗਰੀ ਜਿਹਦੀ ਹੈਗੀ ਉਹ ਨਿਆਰਾ, ਉਹਦੀ ਉਹ ਤਿੰਨ ਲੋਕ ਤੇ ਨਿਆਰਾ, ਫਿਰ ਉਹ ਗੁਰਮੁਖ ਨੇ ਬਸ। ਸੰਸਾਰ ਦੀਆਂ ਦੋ ਹੀ ਕੈਟਾਗਰੀਆਂ ਨੇ, ਅਸੰਖ ਮੂਰਖ ਅੰਧਘੋਰ, ਅਸੰਖ ਚੋਰ ਹਰਾਮ।
ਚੋਰ।
ਉਹ ਕੈਟਾਗਰੀਆਂ ਤਾਂ ਫਿਰ ਇਹਨਾਂ ਦੇ ਵਿੱਚ ਨੇ, ਗਾਹਾਂ ਗਲ ਵੱਢ ਹੱਤਿਆ ਕਮਾਏ, ਉਹ ਚੋਰ ਹਰਾਮਖੋਰ ਜੋ ਮਰਜ਼ੀ ਕਰਨਗੇ, ਉਹ ਗਾਹਾਂ ਇਹਨਾਂ ਦੀਆਂ ਕੈਟਾਗਰੀਆਂ ਨੇ। ਫਿਰ ਵੈਸੇ ਕੈਟਾਗਰੀਆਂ ਦੋ ਹੀ ਨੇ ਵੱਡੀਆਂ। ਤੇ ਜਦੋਂ ਸਾਰਿਆਂ ਨੂੰ ਦੱਸ ਨਾਮ ਦੇਣ ਗਏ, ਐਡੀ ਉੱਚੀ ਅਵਸਥਾ ਦੀ ਗੱਲ ਦੱਸਣ ਗਏ, ਜੰਮਦੇ ਜਾਲ ਤੋਂ ਛਡਾਉਣ ਗਏ, ਨਹੀਂ ਮੰਨੇ, ਇਹ ਤਾਂ ਮੂਰਖ ਅੰਧਘੋਰ ਸੀ, ਉਹਨਾਂ ਦੀ ਸਮਝ ਨਹੀਂ ਆਈ ਗੱਲ। ਇਹ ਉਹਨਾਂ ਦੇ ਦੂਜਿਆਂ ਦੇ ਮਗਰ ਲੱਗੇ ਹੋਏ ਸੀ ਚੋਰਾਂ ਦੇ, ਉਹਨਾਂ ਨੇ ਸਮਝਣ ਨਹੀਂ ਦਿੱਤੀ, ਜਾਂ ਫਿਰ ਆਪ ਚੋਰ ਹਰਾਮਖੋਰ ਸੀ। ਦੋ ਕੈਟਾਗਰੀਆਂ ਬਣਾਤੀਆਂ ਦੋਹਾਂ ਦੀਆਂ। ਤੇ ਇਹ ਵੀ ਪੜ੍ਹਦੇ ਆ ਰੋਜ਼, ਕਰਦੇ ਵੀ ਇਹੀ ਕੰਮ। ਕਮ ਸੇ ਕਮ ਸਿੱਖਾਂ ਨੂੰ ਤਾਂ ਕੰਮ ਨਹੀਂ ਨਾ ਕਰਨਾ ਚਾਹੀਦਾ। ਮੂਰਖ ਅੰਧਘੋਰ ਤਾਂ ਰਹਿਣਗੇ, ਉਹ ਗੱਲ ਅਲੱਗ ਹੈ, ਪਰ ਚੋਰ ਹਰਾਮਖੋਰ ਕਿਉਂ ਨੇ? ਸਾਡੇ ਚੋਰ ਹਰਾਮਖੋਰ ਕਿਉਂ ਨੇ? ਮੂਰਖ ਅੰਧਘੋਰ ਤਾਂ ਹੋਣਗੇ, ਪੈਦਾਇਸ਼ੀ ਹੋਣਗੇ, ਤਾਂ ਰੌਲਾ ਨਹੀਂ ਹੈ, ਉਹ ਤਾਂ ਉਹਨਾਂ ਨੂੰ ਸਿਆਣੇ ਕਰਨ ਵਾਸਤੇ ਗੁਰਬਾਣੀ ਆਈ ਹੋਈ ਹੈ। ਪਰ ਚੋਰ ਹਰਾਮਖੋਰ ਕਿਉਂ ਕੁਸ ਬੈਠ ਕਰਕੇ? ਇਹ ਅੰਦਰ ਝਾਕ ਕੇ ਦੇਖਣਾ ਪਊਗਾ, ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਸਭ ਨੂੰ ਆਪਣੇ ਆਪਣੇ ਅੰਦਰ ਝਾਕ ਕੇ ਦੇਖਣਾ ਪਊਗਾ ਵੀ ਗੁਰਬਾਣੀ ਚੋਰ ਹਰਾਮਖੋਰ ਕਿਹਨੂੰ ਕਹਿੰਦੀ ਹੈ। ਕਿਤੇ।